ਦੁਖਦ ਘਟਨਾ ਜਿਹੜੀ ਇਸ ਟਾਈਮ ਮੈਂ ਤੁਹਾਨੂੰ ਦੱਸਣੇ ਦੀ ਕੋਸ਼ਿਸ਼ ਕਰਾ ਦਾ, ਇਹ ਸਾਡੇ Miran Sahib ਕੰਨੈ ਲੱਗਦਾ ਡਾਕ ਬੰਗਲੇ ਦੀ ਨਹਿਰ ਹੈ, ਜਿੱਥੇ ਤੁਸੀਂ ਮੇਰੇ ਪਿੱਛੇ ਦਿਖਾ ਦੇ ਹੋ ਕਿ ਅੱਜ ਇੱਕ ਦਿਨ ਦੀ ਬੇਟੀ ਦਾ ਜਿਹੜਾ ਸ਼ਵ ਨਹਿਰ ਵਿੱਚ ਰੁੜਦਾ ਮਿਲਿਆ। ਦਰਸ਼ਕੋ, ਬੜੀ ਦੁਖਦ ਘਟਨਾ ਜਿਹੜੀ ਸਾਡੇ Jammu ਕਸ਼ਮੀਰ ਵਿੱਚ ਦੇਖਣੇ ਲਈ ਮਿਲਦੀ ਨਾ, ਪਰ ਇਸ ਵੇਲੇ ਦੀ ਜਿਹੜੀ ਤਾਜ਼ਾ ਤਸਵੀਰਾਂ ਮੈਂ ਉਸੇ ਗਰਾਊਂਡ ਜ਼ੀਰੋ ਦੀਆਂ ਤੁਹਾਨੂੰ ਦੱਸਣੇ ਦੀ ਕੋਸ਼ਿਸ਼ ਕਰਾਂ ਦਾ, ਜਿੱਥੇ ਇੱਕ ਬੇਟੀ ਦਾ ਸ਼ਵ ਮਿਲਿਆ। ਦੱਸਿਆ ਜਾ ਰਿਹਾ ਕਿ ਉਹਦੀ ਬਾਡੀ ਉੱਪਰ, ਉਹਦੇ ਸਰੀਰ ਉੱਪਰ ਇੱਕ ਕੱਪੜਾ ਤੱਕ ਨਹੀਂ ਹੈ। ਮਗਰ ਅਸ ਬੜੇ ਹੈਰਾਨ ਹੋਣੇ ਵਾਲੇ ਜਿਹੜੇ ਇਸ ਟਾਈਮ ਜਿਹੜੀ ਖਬਰਾਂ ਸਾਡੇ Jammu 'ਚ ਨਿਕਲੀ ਆ ਰਹੀਆਂ ਨੇ, ਕਿਉਂਕਿ ਆਏ ਦਿਨ ਇਹ ਨਵੀਂ ਕੋਲ ਨਵੀਂ ਘਟਨਾ ਦੇਖਣੇ ਲਈ ਮਿਲਦੀ ਹੈ, ਮਗਰ ਬੜੀ ਵੱਡੀ ਹੈਰਾਨ ਕਰਨ ਵਾਲੀ ਹੈ। ਉਸ ਮਾਂ ਦਾ, ਉਸ ਪਿਤਾ ਦਾ ਕਿੰਨਾ ਜਿਗਰਾ ਹੋਊ ਜਿੰਨੇ ਇਸ ਬੇਟੀ ਦੀ ਨਹਿਰ ਵਿੱਚ ਰੋੜਿਆ ਹੋਊ। ਬੜੀ ਵੱਡੀ ਖਬਰ ਮੈਂ ਤੁੰਦੇ ਕन्नै ਸਾਂਝੀ ਕਰਾਂ। ਦਰਸ਼ਕੋ, ਤਸਵੀਰਾਂ ਵੀ ਤੁਸੀਂ ਉਸ ਬੇਟੀ ਦੀਆਂ ਦਿਖਾ ਦੇ ਹੋ, ਨਹਿਰ ਤੱਕ ਕਿੰਨਾ ਸ਼ਵ ਰੁੜਦਾ ਆ ਰਿਹਾ, ਮੈਂ ਤੁਸੀਂ ਆਪਣੇ ਚੈਨਲ ਦੇ ਮਾਧਿਅਮ ਕन्नै ਦੱਸਣੇ ਦੀ ਕੋਸ਼ਿਸ਼ ਕਰਾ ਦਾ। ਮਗਰ ਅਸ ਵੀ ਪੁਲਿਸ ਪ੍ਰਸ਼ਾਸਨ ਅੱਗੇ ਇਹੀ ਅਪੀਲ ਕਰਗੇ ਕਿ ਜਿਹੜੀਆਂ ਇਹ ਜਿਹੀਆਂ ਹਰਕਤਾਂ ਕਰਦੇ ਨੇ, ਉਹਦੇ ਪਰ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏ। ਦਰਸ਼ਕੋ, ਉਹ ਗਰਾਊਂਡ ਜ਼ੀਰੋ ਦੀ ਮੈਂ ਤਸਵੀਰਾਂ ਤੁਹਾਨੂੰ ਦੱਸਣੇ ਦੀ ਕੋਸ਼ਿਸ਼ ਕਰਾਂ, ਜਿੱਥੇ ਇੱਕ ਬੇਟੀ ਦਾ ਸ਼ਵ ਰੁੜਦਾ ਆ ਰਿਹਾ। ਮਗਰ ਤੁਸੀਂ ਵੀ ਕਮੈਂਟ ਵਿੱਚ ਓਮ ਸ਼ਾਂਤੀ ਜ਼ਰੂਰ ਲਿਖਿਓ। ਮਗਰ ਇਹਦੇ ਵਿੱਚ ਇੱਕ ਮੈਂ ਹੋਰ ਤੁੰਦੇ ਕन्नै ਗੱਲਬਾਤ ਕਰੀ ਓੜਾਂ, ਸਾਡੇ ਕन्नै ਮਨਦੀਪ ਹੋਰ ਨੇ, ਜਿੰਨਾ ਇਸ ਬੇਟੀ ਦਾ ਸ਼ਵ ਦਿਖਿਆ ਤੇ ਪੂਰੇ 1-2 ਘੰਟਾ ਉਸ ਬੇਟੀ ਦੇ ਸ਼ਵ ਕੋਲੇ ਖੜੇ ਰਹੇ ਤੇ ਪੁਲਿਸ ਗੀ ਇਨਫੋਰਮੇਸ਼ਨ ਦਿੱਤੀ, ਜਿੱਥੋਂ ਉਸ ਬੇਟੀ ਦੇ ਸ਼ਵ ਉੱਪਰ ਕੱਪੜਾ ਤੱਕ ਵੀ ਦਿੱਤਾ। ਪਰ ਬੜੀ ਵੱਡੀ ਖਬਰ ਮੈਂ ਤੁੰਦੇ ਕन्नै ਸਾਂਝੀ ਕਰਨੇ ਦੀ ਕੋਸ਼ਿਸ਼ ਕਰਾਂ, ਮਗਰ ਤੁਸੀਂ ਵੀ ਸਾਡੇ ਇਸ ਵੀਡੀਓ ਗੀ ਜ਼ਿਆਦਾ ਕੋਲਾ ਜ਼ਿਆਦਾ ਸ਼ੇਅਰ ਕਰਿਓ। ਆਓ ਤੁਸੀਂ ਸੁਣਾਚੇ ਕਿ ਮਨਦੀਪ ਦਾ ਕੀ ਆਖਣਾ ਇਸ ਸਾਰੀ ਘਟਨਾ ਪਰ। ਸਾਡੇ ਕन्नै ਇੱਕ ਨੌਜਵਾਨ, ਇੱਕ ਭਰਾ ਜਿੰਨੇ ਇਸ ਦਿੱਖਿਆ ਸਾਰੀ ਗੱਲਬਾਤ ਪੁੱਛ ਵੀ केह् गल्लबात होई, किन्ने बजे कन्नै तुसें दिक्खेआ?
सर, मैं आ रहा ਸੀ ਕੰਮ ਤੋਂ ਤੇ इन्होंने देखा लड़का एक खड़ा था, वो बाहर निकाली। फिर मैंने पुलिस को कॉल की, पुलिस को इंक्वायरी करके मैं इधर देखा, फिर उन्होंने कपड़ा दिया ऊपर, इधर ही बैठा रहा। फिर मैं अकेला था, कोई आया नहीं। फिर मैंने पुलिस को कॉल करके पुलिस आई, फिर पूरे उनको इंक्वायरी करके दी।
कितने दिन का शव होगा जो आपने देखा?
वो एक दिन का ही होगा।
एक दिन का होगा। लड़का था या लड़की?
नहीं, लड़की सर।
लड़की थी।
वो ये ना, पीएम हमारे बोलते हैं, "बेटी बचाओ, बेटी पढ़ाओ जी, बेटी बचाओ, बेटी पढ़ाओ" हो रहा है।
मगर हमारे Jammu में भी ऐसी घटना देखने के लिए मिल रही है, मगर पहले तो नहीं ऐसी घटनाएं देखने के लिए
मिल रही है, क्यों नहीं मिल रही है? एक मंथ होता है, 2 मंथ होता है, ऐसा केस होता ही होता है मैक्सिमम। पर गलत है, गलत कर रहे हैं।
क्या संदेश देना चाहते हैं जो हमारे चैनल के माध्यम से आप देख?
इंक्वायरी करनी चाहिए पुलिस ने, ये कैसा है कैसा नहीं। पुलिस इंक्वायरी करेगी फिर ही पता लगेगा ना सर, ऐसे कुछ नहीं पता लगेगा। हमारा फ़र्ज था, हमारा धर्म है सर, इंसानियत नाम की चीज़ होती है सर। जी सर।
ਸਾਥੀਓ, ਇਹੀ ਸਾਡੇ ਕੰਨੇ ਭਰਾ ਜਿਹਨੇ ਇੱਕੋ ਗੱਲ ਬੋਲੀ ਕਿ ਸਾਡਾ ਫਰਜ਼ ਹਾਂ ਇਨਸਾਨੀਅਤ ਦੇ ਨਾਲ, ਸਾਡਾ ਧਰਮ ਹੈ ਸੇਵਾ ਕਰਨੀ। ਪਰ ਬੜੀ ਵੱਡੀ ਸੇਵਾ ਇਸ ਭਰਾ ਨੇ ਕੀਤੀ ਹੈ। ਜਿੰਨਾ ਚਿਰ ਉਹ ਬੇਟੀ ਦਾ ਸ਼ਵ ਰਿਹਾ, ਇੰਨਾ ਚਿਰ ਇਹ ਭਰਾ ਉੱਥੇ ਖੜਾ ਰਿਹਾ, ਪੂਰੀ ਆਪਣੀ ਡਿਊਟੀ ਦਿੱਤੀ ਹੈ, ਜਿਹਦੇ ਵਿੱਚ ਉਸ ਬੇਟੀ ਦੇ ਕੋਲ ਖੜਾ ਰਿਹਾ ਤੇ ਜਿਸਲੇ ਪੁਲਿਸ ਕੀ ਇਨਫੋਰਮੇਸ਼ਨ ਦਿੱਤੀ, ਫਿਰ ਪੁਲਿਸ ਆਈ। ਤੇ ਅਜੇ ਤੱਕ ਤੁਸੀਂ ਦੇਖ ਸਕਦੇ ਹੋ ਕਿ ਇਹ ਭਰਾ ਇੱਥੇ ਖੜਾ ਹੈ। ਸਲੂਟ ਬਣਦਾ ਸਾਡੇ ਚੈਨਲ ਦੇ ਮਾਧਿਅਮ ਕन्नै ਇਸ ਭਰਾ ਗੀ ਕਿ ਅਸਾਂ ਇੱਕ ਸਾਈਡ ਆਖਣਾ ਕਿ ਸਾਡਾ ਯੁਵਾ ਜਿਹੜਾ ਦਿਨ ਬ ਦਿਨ ਨਸ਼ੇ ਵਾਲੀ ਸਾਈਡ ਜ਼ਿਆਦਾ, ਮਗਰ ਇਹੀ ਯੁਵਾ ਜਿਹੜਾ ਸਾਡਾ ਭਰਾ ਤੁਸੀਂ ਦਿਖੀ ਸਕਦੇ ਹੋ, ਇੰਨੀ ਰਾਤ ਪਈ ਦੀ ਹੈ, ਮਗਰ ਇੱਥੇ Miran Sahib ਕੰਨੇ ਲੱਗਦੇ ਡਾਕ ਬੰਗਲਾ, ਜਿੱਥੇ ਨਹਿਰ ਵਿੱਚ ਅੱਜ ਇੱਕ ਬੇਟੀ ਦਾ ਸ਼ਵ ਮਿਲਿਆ, ਇਸ ਭਰਾ ਨੇ ਬੜੀ ਵੱਡੀ ਸੇਵਾ ਨਿਭਾਈ ਹੈ। ਤੋ ਵੀ ਸਾਡੇ ਇਸ ਵੀਡੀਓ ਗੀ ਜ਼ਿਆਦਾ ਕੋਲਾ ਜ਼ਿਆਦਾ ਸ਼ੇਅਰ ਕਰਿਓ ਤੇ ਕਮੈਂਟ ਵਿੱਚ ਵੀ ਓਮ ਸ਼ਾਂਤੀ ਜ਼ਰੂਰ ਲਿਖਿਓ।